ਰੋਕਰਾਂਗੇ ਬਠਿੰਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ ਕਿਥੇ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਗੁੰਡਾਗਰਦੀ ਹੋਈ ਹੈ ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਭੰਤੋੜ ਕੀਤੀ ਗੁੰਡੀਆਂ ਦੇ ਵਿਚਾਲੇ ਇਹ ਝਗੜਾ ਹੋਇਆ ਸੀ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਹੀ ਪੂਰਾ ਵਿਵਾਦ ਹੁੰਦਾ ਹੈ ਪਹਿਲਾਂ ਇੱਕ ਗੁੰਡੀ ਨੇ ਹਮਲਾ ਕੀਤਾ ਜਵਾਬ ਦੇ ਵਿੱਚ ਦੂਜੇ ਗੁੰਡੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਤਾਂ ਬਠਿੰਡਾ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਸ਼੍ਰੀ ਆਮ ਗੁੰਡਾਗਰਦੀ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਕਈ ਲੋਕਾਂ ਨੇ ਘਰ ਦੇ ਵਿੱਚ ਵੜ ਕੇ ਬੁਰੀ ਤਰ੍ਹਾਂ ਭੰਤੋੜ ਕੀਤੀ ਤਸਵੀਰਾਂ ਦੇ ਵਿੱਚ ਵੀ ਆ ਕਈ ਲੋਕ ਜਿਹੜੇ ਕਿ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ ਜੋ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਭੰਤੜ ਕੀਤੀ ਜਾਂਦੀ ਹੈ ਆ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਹੀ ਪੂਰਾ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ ਪਹਿਲਾਂ ਇੱਕ ਗਵੰਡੀ ਨੇ ਹਮਲਾ ਕੀਤਾ ਜਵਾਬ ਦੇ ਵਿੱਚ ਦੂਜੇ ਗਵੰਡੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਤਤਸ ਵਿਰਾਂਤ ਵਿੱਚ ਪਰਮਾਜਤ ਸਾਫ ਤੌਰ ਤੇ ਵਿਖੇ ਜਾ ਸਕਦੇ ਨੇ ਜਿਨ੍ਹਾਂ ਦੇ ਵੱਲੋਂ ਕਿ ਬਠਿੰਡਾ ਦੀ ਖੇਤਾ ਸਿੰਘ ਬਸਤੀ ਦੇ ਵਿੱਚ ਇੱਕ ਘਰ ਦੇ ਵਿੱਚ ਦਾਖਲ ਹੋ ਕੇ ਬੁਰੀ ਤਰ੍ਹਾਂ ਦੇ ਨਾਲ ਹਮਪਨ ਤੋੜ ਕੀਤੀ ਗਈ ਹੈ ਆ ਗਵੰਡੀਆਂ ਦੇ ਵਿਚਾਲੇ ਦਰਸਲੇ ਪੂਰਾ ਝਗੜਾ ਹੋਇਆ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਆ ਵਿਵਾਦ ਹੋਇਆ ਦੱਸਿਆ ਜਾ ਰਿਹਾ ਹੈ ਇਸੇ ਗੱਲ ਨੂੰ ਲੈ ਕੇ ਪਹਿਲਾਂ ਇੱਕ ਗਵੰਡੀ ਨੇ ਹਮਲਾ ਕੀਤਾ ਤੇ ਜਵਾਬ ਦੇ ਵਿੱਚ ਦੂਜੇ ਗਵੰਡੀ ਨੇ ਸਾਥੀਆਂ ਦੇ ਨਾਲ ਘਰ ਦੇ ਵਿੱਚ ਜਾ ਕੇ ਹਮਲਾ ਕਰ ਦਿੱਤਾ ਐਸੀ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜਪਾਲ ਛੁਰ ਚੁੱਕੇ ਨੇ ਆ ਸੂਰਜ ਅਕੀ ਕੋ ਜਾਣਕਾਰੀ ਆਖਰਕਾਰ ਕਿਸ ਗੱਲ ਨੂੰ ਲੈ ਕੇ ਪੂਰਾ ਵਿਵਾਦ ਹੁੰਦਾ ਹੈ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਕੀਤੀ ਹੈ ਰਮਿੰਦਰ ਵੇਖੋ ਬਠਿੰਡਾ ਦੀ ਖੇਤਾ ਸਿੰਘ ਵਸਤੀ ਦਾ ਇਹ ਮਾਮਲਾ ਹੈ ਕਿ ਬੇਰਤ ਗਵਾਂਡੀਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਝਗੜਾ ਹੋ ਜਾਂਦਾ ਹੈ ਦੱਸ ਰਿਹਾ ਕਿ ਪਰਾੜੀ ਰੰਜਸ਼ ਵੀ ਇਸ ਮਾਮਲੇ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਪਰ ਜੇ ਹੋ ਨਵੇਂ ਵਿਵਾਦ ਦੀ ਗੱਲ ਕਰੀਏ ਤਾਂ ਮੋਟਰਸਾਈਕਲ ਗੇਟ ਦੇ ਵਿੱਚ ਲਾਉਣ ਨੂੰ ਲੈ ਕੇ ਵਿਵਾਦ ਹੁੰਦਾ ਹੈ ਔਰ ਜਦੋਂ ਇੱਕ ਪੇਰੇ ਜਿਹੜੀ ਉਹ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਮੋਟਰਸਾਈਕਲ ਨਾ ਲਾਉ ਤਾਂ ਦੂਜੇ ਪਾਸੇ ਜਿਹਨੂੰ ਮਨਾ ਕੀਤਾ ਜਾਂਦਾ ਉਹ ਕੁਝ ਬੰਦਿਆਂ ਨੂੰ ਲੈ ਕੇ ਉਨ੍ਹਾਂ ਦੇ ਘਰ ਦੇ ਵਿੱਚ ਵੜ ਜਾਂਦਾ ਤੇ ਆਖਿਰਕਾਰ ਉੱਥੇ ਤੋੜ-ਫੋੜ ਹੈ ਜਿਹੜੀ ਉਹ ਪੂਰਨ ਤੌਰ ਤੇ ਕੀਤੀ ਜਾਂਦੀ ਕਿਸੀ ਵੀਡੀਓ ਵੀ ਸੀਸੀਟੀਵੀ ਹੈ ਜਾਂ ਕਿਸੇ ਮੋਬਾਈਲ ਤੇ ਸੌਰੀ ਉਪਰੋਂ ਬਣਾਇਆ ਨਹੀਂ ਕਿਸੇ ਨੇ ਉਹ ਸਾਹਮਣੇ ਆਇਆ ਨਹੀਂ ਪਰ ਪੁਲਿਸ ਨੇ ਫਿਲਹਾਲ ਜਿਹਦੇ ਕਰੇ ਤੋੜਪੰਨ ਕੀਤੀ ਹੈ ਉਸ ਨੂੰ ਲੈ ਕੇ ਤੋੜਪੰਨ ਕਰਨ ਵਾਲਿਆਂ ਦੇ ਖਿਲਾਫ ਮਾਮਲਾ ਹੈ ਜਿਹੜਾ ਦਰਜ ਕੀਤਾ ਹੈ ਪੰਜ ਲੋਕਾਂ ਨੂੰ ਹਰਸਤ ਦੇ ਵਿੱਚ ਵੀ ਲਿਆ ਹੈ ਪੁਲਿਸ ਇਹੀ ਕਹਿ ਰਹੀ ਹੈ ਕਿ ਜਿਹੜੇ-ਜਿਹੜੇ ਬੰਦੇ ਆਇਡੈਂਟੀਫਾਈ ਹੋ ਰਹੇ ਨੇ 11-12 ਲੋਕ ਵੀਡੀਓ 'ਚ ਨਜ਼ਰ ਆ ਰਹੇ ਨੇ ਸਾਰਿਆਂ ਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਪਰ ਦੂਸਰੇ ਪਾਸੇ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਪਹਿਲਾ ਜਿਹੜੇ ਕਰੇ ਹਮਲਾ ਹੋਇਆ ਇਹਨਾਂ ਨੇ ਵੀ ਉਸਤੇ ਹਮਲਾ ਕੀਤਾ ਸੀ ਤਾਂ ਕਰਕੇ ਦੂਸਰੇ ਪਾਸਿਓਂ ਵੀ ਜਿਹੜੇ ਐਵੀਡੈਂਸ ਨੇ ਇਕੱਠੇ ਕੀਤੇ ਜਾ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੇ ਵੀ ਕੋਈ ਤੋੜਪੰਤਾਂ ਨੇ ਕੀਤੀ ਜਾਂ ਕਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ ਉਹ ਮਾਮਲਾ ਵਕਰਾਦਰਦ ਕੀਤਾ ਜਾਏਗਾ ਪਰ ਜਿਹੜੇ ਫਿਲਹਾਲ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੌਜਵਾਨੇ ਇਹਨਾਂ ਦੇ ਵਿੱਚੋਂ ਪੰਜ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਰਿਆਂ ਦੇ ਖਿਲਾਫ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ ਜੀ ਆ ਠੀਕ ਹੈ ਸੂਰਜਪੁਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ ਅਰਸਲ ਬਠਿੰਡਾ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਇੱਥੇ ਕਿ ਖੇਤਾ ਸਿੰਘ ਬਸਤੀ ਦੇ ਵਿੱਚ ਪੂਰੀ ਗੁੰਡਾਗਰਦੀ ਹੁੰਦੀ ਹੈ ਕਿ ਕਿਵੇਂ ਆ ਕੁਝ ਲੋਕ ਆ ਘਰ ਦੇ ਵਿੱਚ ਦਾਖਲ ਹੁੰਦੇ ਨੇ ਘਰ ਦੇ ਵਿੱਚ ਦਾਖਲ ਹੋ ਕੇ ਭੰਤੜ ਕੀਤੀ ਗਈ ਹੈ ਅੱਜ ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਗਲੀ ਦੇ ਵਿੱਚ ਮੋਟਰਸਾਈਕਲ ਖੜਾ ਕਰਨ ਨੂੰ ਲੈ ਕੇ ਗਵਾਂਡੀਆਂ ਦੇ ਵਿਚਾਲੇ ਇਹ ਪੂਰਾ ਵਿਵਾਦ ਹੁੰਦਾ ਹੈ